ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ ਜੀ। ਤੇ ਬਸ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਨਵੇਂ ਬਲੌਗ ਦੇ ਉੱਪਰ। ਤੇ ਮਾਰਨਿੰਗ ਦਾ ਟਾਈਮ ਹੋ ਚੁੱਕਿਆ ਸੀ ਤੇ ਬਸ, ਨਹੀਂ ਸੌਰੀ, ਮਾਰਨਿੰਗ ਦਾ ਨਹੀਂ ਸੀ ਇਹ, ਇਹ ਥੋੜ੍ਹਾ ਜਿਹਾ ਕੱਲ੍ਹ ਹੈ ਨਾ ਰਾਤ ਨੂੰ ਅਸੀਂ ਬਲੌਗ ਸ਼ੂਟ ਕੀਤਾ ਸੀ। ਤੇ ਇੱਥੇ ਮੈਂ ਨਾ ਭੁੱਲ ਗਈ ਸੀ ਕੱਲ੍ਹ ਵੀ ਬਸੰਤ ਪੰਚਮੀ ਹੈ, ਤੇ ਕੱਲ੍ਹ ਫਿਰ ਮੰਮੀ ਦਾ ਮੈਨੂੰ ਫੋਨ ਆਇਆ ਤੇ ਫਿਰ ਪਤਾ ਲੱਗਿਆ। ਬਸ ਹੈ ਨਾ ਜਿਹੜੀ ਘਰ ਦੀਆਂ ਟੈਨਸ਼ਨਾਂ ਹੁੰਦੀਆਂ ਉਹਦੇ ਵਿੱਚ ਪਤਾ ਹੀ ਨਹੀਂ ਲੱਗਦਾ ਵੀ ਕੀ ਦਿਨ ਤਿਉਹਾਰ ਹੈ। ਤੇ ਫਿਰ ਮੰਮੀ ਕਹਿੰਦੇ ਵੀ ਹੈ ਨਾ ਚੌਲ ਬਣਾਈ ਦੇ ਹੁੰਦੇ ਮਿੱਠੇ ਤੇ ਪੀਲੇ ਬਣਾਈ ਦੇ ਹੁੰਦੇ ਵੀ ਬਸੰਤ ਪੰਚਮੀ ਨੂੰ, ਤੇ ਵੀ ਚੰਗੇ ਹੁੰਦੇ ਆ। ਫਿਰ ਮੈਂ ਕਿਹਾ ਵੀ ਮੈਂ ਤਾਂ ਬਣਾਏ ਨਹੀਂ, ਤੇ ਫਿਰ ਮੰਮੀ ਕਹਿੰਦੇ ਚੱਲ ਕੋਈ ਨਾ ਸ਼ਾਮ ਨੂੰ ਬਣਾ ਲਈ। ਫਿਰ ਮੈਂ ਸ਼ਾਮ ਨੂੰ ਬਣਾਏ ਤੇ ਰੰਗ ਰੁੰਗ ਤਾਂ ਹੈ ਨਹੀਂ ਸੀ ਮੇਰੇ ਕੋਲੇ, ਫਿਰ ਮੈਂ ਥੋੜ੍ਹੀ ਜਿਹੀ ਹਲਦੀ ਪਾਈ, ਉਹ ਹਲਦੀ ਥੋੜ੍ਹੀ ਰਹਿ ਗਈ। ਫਿਰ ਮੈਂ ਕਿਹਾ ਚੱਲ ਛੱਡ ਪਰਾਂ ਕੋਈ ਨਾ ਹੈ ਨਾ, ਵੀ ਮਿੱਠਾ ਹੋ ਗਿਆ, ਚੱਲ ਕੋਈ ਗੱਲ ਨਹੀਂ। ਤੇ ਤਾਂ ਕਰਕੇ ਫਿਰ ਮੈਂ ਚੌਲ ਬਣਾਏ ਸੀ। ਪਹਿਲਾਂ ਤਾਂ ਮੈਂ ਜਿਹੜਾ ਆਪਣਾ ਹੁੰਦਾ ਚਾਹ ਵਾਲਾ ਡੱਬਾ ਹੈ ਨਾ ਉਹਦੇ ਵਿੱਚ ਹੀ ਧਰਤੇ ਸੀ, ਮੈਂ ਕਿਹਾ ਚੱਲ ਬਣ ਜਾਣਗੇ, ਪਰ ਉੱਥੇ ਹੈ ਨਾ ਟਾਈਮ ਬਹੁਤ ਲੱਗਿਆ, ਰਿਸ਼ੂ ਫਿਰ ਛੇਤੀ ਕਰੀ ਜਾਵੇ। ਫਿਰ ਮੈਂ ਕੁੱਕਰ ਮਾਂਜਿਆ, ਸਬਜ਼ੀ ਕੱਢੀ ਤੇ ਉਹਦੇ ਵਿੱਚ ਫਿਰ ਮੈਂ ਧਰੇ ਸਾਰਾ ਉਲਟਾਤਾ ਸੀ ਪਾਣੀ ਤੇ ਚੌਲ ਸਾਰਾ ਹੈ ਨਾ। ਫਿਰ ਮੈਂ ਸੀਟੀਆਂ ਲਵਾਈਆਂ ਦੋ ਤਿੰਨ, ਤੇ ਉਹ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਪੈ ਗਿਆ ਸੀ ਤੇ ਫਿਰ ਹੈ ਨਾ ਪਾਣੀ ਕਾਫੀ ਉਹ ਨਿਕਲ ਹੀ ਜਾਂਦਾ ਸੀ। ਮੈਂ ਕਿਹਾ ਚੱਲ ਕੋਈ ਨਾ, ਤੇ ਭਾਫ ਨਾਲ ਨਿਕਲਦਾ ਸੀ। ਫਿਰ ਮੈਂ ਕਿਹਾ ਚੱਲ ਹੌਲੀ ਹੌਲੀ ਹੋ ਜਾਊਗਾ ਸੈੱਟ। ਤੇ ਉਦੋਂ ਬਾਅਦ ਫਿਰ ਮੈਂ ਇੱਥੇ ਹੈ ਨਾ ਲੱਗੀ ਹੋਈ ਸੀ ਬਸ, ਤੇ ਸੀਟੀਆਂ ਦੇਖੋ ਆਈ ਜਾਂਦੀਆਂ ਸੀ, ਪਾਣੀ ਨਿਕਲਦਾ ਸੀ। ਫਿਰ ਮੈਂ ਕਿਹਾ ਚੱਲ ਕੋਈ ਨਾ, ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਦੁਬਾਰੇ ਢੱਕਣ ਧੋ ਧੂ ਕੇ ਦੁਬਾਰੇ ਲਾਇਆ ਤੇ ਫਿਰ ਥੋੜ੍ਹਾ ਜਿਹਾ ਪਾਣੀ ਹੈਗਾ ਸੀ, ਮੈਂ ਕਿਹਾ ਚੱਲ ਇੱਕ ਸੀਟੀ ਲਵਾ ਦਿੰਦੇ ਹਾਂ। ਫਿਰ ਮੈਂ ਲਵਾ ਕੇ ਰੱਖਤਾ ਸੀ ਕੁੱਕਰ। ਤੇ ਬਸ ਜੀ ਉਦੋਂ ਬਾਅਦ ਇਹ ਹੈਗਾ ਸੀ ਨੈਕਸਟ ਮੋਰਨਿੰਗ ਦਾ ਟਾਈਮ, ਤੇ ਕਿਉਂਕਿ ਨੈਕਸਟ ਮੋਰਨਿੰਗ ਹੈ ਸੀ ਤੇ ਫਿਰ ਬਸ ਹੈ ਨਾ ਉਦੋਂ ਬਾਅਦ ਮੈਂ ਇੱਥੇ ਲੱਗੀ ਸੀ ਪ੍ਰੈਸ ਕਰਨ ਰਿਸ਼ੂ ਦੀ ਵਰਦੀ, ਤੇ ਅੱਜ ਵਾਈਟ ਵਰਦੀ ਪਾਉਣੀ ਸੀ। ਤੇ ਕੱਲ੍ਹ ਨਾ ਮੈਂ ਕੱਪੜੇ ਕੁੱਪੜੇ ਤਾਂ ਧੋਤੇ ਨਹੀਂ ਕਿਉਂਕਿ ਮੀਂਹ ਦਾ ਮੌਸਮ ਸੀ, ਦਸ ਗਿਆਰਾਂ ਵਜੇ ਮੀਂਹ ਹਟਿਆ ਤੇ ਬਾਅਦ ਦੇ ਵਿੱਚ ਫਿਰ ਹੈ ਨਾ ਉਹ ਹੋ ਗਿਆ ਸੀ, ਧੁੱਪ ਤਾਂ ਨਿਕਲੀ ਸੀ ਪਰ ਮੱਧਮ ਜਿਹੀ ਸੀ, ਕਦੇ ਧੁੱਪ ਕਦੇ ਛਾਂ ਬੱਦਲਾਂ ਜਿਹੀ ਦੀ। ਤੇ ਕੱਲ੍ਹ ਫਿਰ ਮੈਂ ਨਾ ਕੱਪੜੇ ਧੋਤੇ, ਮੈਂ ਕਿਹਾ ਚੱਲ ਰਹਿਣ ਦਿੰਦੀ ਵੀ ਕੱਲ੍ਹ ਨੂੰ ਧੋ ਲਾਂਗੇ, ਸੰਡੇ ਨੂੰ ਧੋ ਲਾਂਗੇ ਵੀ ਇਕੱਠੇ ਹੀ। ਤੇ ਮੈਨੂੰ ਰਿਸ਼ੂ ਦੀ ਵਰਦੀ ਯਾਦ ਹੀ ਨਹੀਂ ਸੀ ਵੀ ਹੈ ਨਾ ਵਾਈਟ ਵਰਦੀ ਪਾ ਕੇ ਜਾਣੀ ਹੈ, ਤੇ ਕੱਲ੍ਹ ਤਾਂ ਉਹਨੇ ਛੁੱਟੀ ਕਰ ਲਈ ਸੀ ਸ਼ੁੱਕਰਵਾਰ ਨੂੰ ਵੀ ਮੀਂਹ ਪੈਂਦਾ ਸੀ। ਤੇ ਫਿਰ ਹੈ ਨਾ ਮੈਨੂੰ ਯਾਦ ਹੀ ਨਹੀਂ, ਫਿਰ ਮੈਂ ਪੰਜ ਕੁ ਵਜੇ ਸੁਨੇਹਾ ਨੂੰ ਯਾਦ ਦਵਾਇਆ, ਮੈਂ ਕਿਹਾ ਵੀ ਉਹ ਕਰਨੀ ਸੀ, ਵਰਦੀ ਧੋਣੀ ਸੀ। ਫਿਰ ਇਹ ਹੈ ਨਾ ਸਰਫ ਦੇ ਵਿੱਚ ਧੋ ਕੇ ਤੇ ਸੁਕਾ ਕੇ ਫਿਰ ਮਸ਼ੀਨ ਦੇ ਵਿੱਚ ਪਾਈ ਇਹਨੇ ਅੰਦਰ, ਤੇ ਮੈਂ ਕਿਹਾ ਚੱਲ ਸਵੇਰੇ ਪ੍ਰੈਸ ਕਰ ਦਾਂਗੇ, ਸੁੱਕ ਜੂਗੀ। ਤੇ ਇੱਥੇ ਨਾ ਪ੍ਰੈਸ ਤੇ ਮੈਂ ਸਾਫ਼ ਕਰ ਰਹੀ ਸੀ, ਇਹ ਨਾ ਮੈਂ ਕੱਲ੍ਹ ਬੁਕਰਮ ਅਟੈਚ ਕੀਤੀ ਸੀ ਪੌਂਚੇ ਦੇ ਉੱਪਰ, ਤੇ ਜਿਹੜੀ ਹੁੰਦੀ ਪੇਸਟਿੰਗ ਵਾਲੀ ਬੁਕਰਮ, ਤੇ ਉਹ ਮੈਂ ਹੈ ਨਾ ਕਰ ਤਾਂ ਲਈ, ਤੇ ਉਹ ਨਾ ਤਾਂ ਪੇਸਟਿੰਗ ਹੋਈ ਉਹ 'ਤੇ ਕੱਪੜੇ ਦੇ ਉੱਪਰ ਬੁਕਰਮ 'ਤੇ, ਨਾ ਹੈ ਨਾ ਇਹਦੇ ਉੱਤੇ ਉਹ ਲੱਗ ਗਈ ਗੂੰਦ ਜਿਹੀ ਜਿਹੜੀ ਹੁੰਦੀ ਆ ਪੇਸਟ 'ਤੇ, ਉਹ 'ਤੇ ਬੁਕਰਮ 'ਤੇ, ਤੇ ਉਹ ਕੱਪੜੇ 'ਤੇ ਚਿਪਕਦੀ ਨਹੀਂ ਸੀ, ਪਤਾ ਨਹੀਂ ਕਿਉਂ ਕਿਉਂ ਨਹੀਂ ਚਿਪਕੀ ਹੈਗੀ। ਤੇ ਫਿਰ ਹੈ ਨਾ ਮੈਂ ਤਾਂ ਕਰਕੇ ਇੱਥੇ ਫਿਰ ਉਹੀ ਸਾਫ਼ ਕਰਦੀ ਸੀ, ਗਰਮ ਤਾਂ ਹੋ ਗਈ ਸੀ ਪ੍ਰੈਸ, ਤੇ ਮੈਂ ਉਹ ਸਾਫ਼ ਕੀਤੀ ਫਿਰ ਕੱਪੜੇ ਨਾਲ, ਕਿਉਂਕਿ ਕਾਲਾ ਜਿਹਾ ਹੈ ਨਾ ਲਹੀ ਜਾਂਦਾ ਸੀ ਉੱਪਰੋਂ, ਜਿਹੜੇ ਬੁਕਰਮ ਤੋਂ ਲਹਿ ਜਾਂਦਾ ਨਹੀਂ ਤੇ ਵੀ ਐਂ ਬੁਰਾ ਜਿਹਾ, ਤੇ ਮੈਂ ਕਿਹਾ ਫਿਰ ਵਾਈਟ 'ਤੇ ਭੈੜਾ ਲੱਗਦਾ, ਤਾਂ ਕਰਕੇ ਫਿਰ ਮੈਂ ਸਾਫ਼ ਕੀਤੀ ਚੰਗੀ ਤਰ੍ਹਾਂ। ਤੇ ਤਾਂ ਕਰਕੇ ਫਿਰ ਇੱਥੇ ਰਿਸ਼ੂ ਆਇਆ ਸੀ, ਪਤਾ ਨਹੀਂ ਕੀ ਲੱਭਦਾ ਸੀ ਇਹ ਇੱਥੇ। ਤੇ ਫਿਰ ਮੈਂ ਇਹਨੂੰ ਦੱਸੀ ਜਾਂਦੀ ਸੀ, ਮੈਂ ਕਿਹਾ ਵੀ ਸ਼ਾਇਦ ਪਤਾ ਨਹੀਂ ਪੱਗ ਲੱਭਦਾ ਸੀ, ਪਤਾ ਨਹੀਂ ਬੂਟ ਕੀ ਲੱਭਦਾ ਸੀ, ਸ਼ਾਇਦ ਦਿਮਾਗ 'ਚ ਹੈ ਨਹੀਂ ਮੇਰੇ। ਤੇ ਬਸ ਉਹ ਵੀ ਮੈਂ ਇਹਨੂੰ ਦੱਸਿਆ ਸੀ। ਫਿਰ ਮੈਂ ਕਿਹਾ ਚੱਲ ਤੂੰ ਰੈਡੀ ਹੋ ਜਾ ਤੇ ਵੀ ਮੈਂ ਤੈਨੂੰ ਵਰਦੀ ਪ੍ਰੈਸ ਕਰਕੇ ਦੇ ਦਿੰਦੀ ਹਾਂ। ਤੇ ਮੈਂ ਇਹਨੂੰ ਸ਼ਰਟ ਦੇ ਆਈ ਸੀ ਪਹਿਲਾਂ ਤਾਂ ਵਰਦੀ ਦੀ ਪ੍ਰੈਸ ਕਰਕੇ, ਤੇ ਪ੍ਰੈਸ ਮੈਂ ਹੀ ਰੱਖ ਗਈ ਸੀ, ਊਂ ਤਾਂ ਜ਼ਿਆਦਾ ਗਰਮ ਹੈ ਨਹੀਂ ਸੀ, ਤੇ ਬਾਅਦ 'ਚ ਮੈਂ ਆ ਕੇ ਦੇਖਿਆ, ਮੈਂ ਕਿਹਾ ਵੀ ਪ੍ਰੈਸ ਮੈਂ ਹੀ ਰੱਖ ਗਈ। ਤੇ ਬਸ ਇਹ ਆਟੋਮੈਟਿਕ ਹੀ ਹੈ, ਆਪ ਹੀ ਠੰਡੀ ਹੋ ਜਾਂਦੀ ਹੈ ਤੇ ਆਪ ਹੀ ਗਰਮ ਹੋ ਜਾਂਦੀ ਹੈ। ਤੇ ਬਸ ਜੀ ਇੱਥੇ ਹੁਣ ਮੈਂ ਵਰਦੀ ਪ੍ਰੈਸ ਕਰਕੇ ਰਿਸ਼ੂ ਨੂੰ ਦੇ ਦੂੰਗੀ। ਤੇ ਬਸ ਜੀ ਵਰਦੀ ਪ੍ਰੈਸ ਕਰਨ ਤੋਂ ਬਾਅਦ ਫਿਰ ਇੱਥੇ ਸੁਨੇਹਾ ਲੱਗੀ ਸੀ ਝਾੜੂ ਲਾਉਣ। ਤੇ ਆਹ ਦੇਖੋ, ਕੱਲ੍ਹ ਮੂੰਗਫਲੀ ਰਾਤ ਅਸੀਂ ਖਾਧੀ ਸੀ, ਭੁੱਲ ਹੀ ਗਏ ਮੂੰਗਫਲੀ ਰੱਖ ਕੇ ਬਸ, ਤੇ ਦਿਮਾਗ 'ਚੋਂ ਹੀ ਨਿਕਲ ਗਈ ਵੀ ਮੂੰਗਫਲੀ ਪਈ ਹੈ। ਤੇ ਕੱਲ੍ਹ ਹੈ ਨਾ ਮੈਂ ਪਤਾ ਨਹੀਂ ਕੀ ਲੱਭਦੀ ਸੀ, ਫਿਰ ਮੈਂ ਦੇਖਿਆ, ਮੈਂ ਕਿਹਾ ਮੂੰਗਫਲੀ ਪਈ ਹੈ। ਫਿਰ ਸੁਨੇਹਾ ਨੇ ਤਵੇ 'ਤੇ ਗਰਮ ਜਿਹੀ ਕਰਕੇ ਲਿਆਂਦੀ ਸੀ, ਉਦੋਂ ਖਾਧੀ ਸੀ ਅਸੀਂ, ਤੇ ਛਿਲਕੇ ਛੁਲਕੇ ਥੱਲੇ ਸੁੱਟਤੇ ਇਹਨਾਂ ਨੇ। ਤੇ ਫਿਰ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਝਾੜੂ ਝੂੜੂ ਲਾ ਲਾ ਬਸ, ਇੱਥੇ ਖਲਾਰਾ ਜਿਹਾ ਪਾ ਰੱਖਿਆ ਸੀ ਇਹਨੇ, ਬੈੱਡ ਦੀ ਚਾਦਰ ਚੁਦਰ ਸੈੱਟ ਕਰਦੀ ਸੀ। ਤੇ ਕੱਲ੍ਹ ਮੈਂ ਆਹ ਸੂਟ ਕੱਟਿਆ ਸੀ ਆਪਦਾ ਜਿਹੜਾ ਪਿਆ ਮਸ਼ੀਨ ਦੇ ਉੱਪਰ, ਇਹ ਸਟਿਚ ਕਰਨਾ ਸੀ ਸੁਨੇਹਾ, ਤਾਂ ਮੈਂ ਕਰਤਾ ਸੀ ਸਟਿਚ, ਪੂਰਾ ਕਰਤਾ, ਬਸ ਤਰਪਾਈ ਰਹਿ ਗਈ। ਮੈਂ ਕਿਹਾ ਸਿਉਂ ਕੇ ਰੱਖ ਲਾਂ, ਚੱਲ ਤਰਪਾਈ ਤਾਂ ਫਿਰ ਆਪੇ ਹੈ ਨਾ ਹੋ ਜਾਂਦੀ ਹੌਲੀ ਹੌਲੀ।
ਤੇ ਕੱਟਣ 'ਤੇ ਵੀ ਇੱਕ ਟਾਈਮ ਲੱਗਦਾ ਤੇ ਸਿਉਣ 'ਤੇ ਤਾਂ ਨਹੀਂ ਇੰਨਾ ਲੱਗਦਾ, ਕੱਟਣ 'ਤੇ ਬਾਹਲਾ ਲੱਗਦਾ। ਤੇ ਅੱਜ ਇਹਦੇ ਉੱਤੇ ਹੈ ਨਾ ਅਸੀਂ ਪਾਣੀ ਵਿੱਚ ਪਾਇਆ ਸੀ ਬੈਟਰੀ ਦੇ ਵਿੱਚ, ਮੈਂ ਕਿਹਾ ਵੀ ਲੋ ਨਾ ਹੋ ਵੀ ਪਾਣੀ ਹੋ ਗਿਆ ਥੋੜ੍ਹਾ, ਤੇ ਮੈਂ ਫਿਰ ਪਵਾਤਾ ਸੀ। ਮੈਂ ਕਿਹਾ ਚੱਲ ਪਾ ਲੈਂਦੇ ਹਾਂ ਗਰਮ ਪਾਣੀ ਕਰਕੇ, ਮੀਂਹ ਦਾ ਤਾਂ ਹੈ ਨਹੀਂ ਸੀ, ਫਿਰ ਉਹੀ ਪਾ ਲਿਆ ਸੀ। ਤੇ ਬਸ ਹੈ ਨਾ ਮੈਂ ਕਿਹਾ ਚੱਲ ਹਟ ਜੂਗਾ ਇਹ ਆਵਾਜ਼ ਜਿਹੀ ਕਰਨ ਨੂੰ, ਪਰ ਫਿਰ ਵੀ ਆਵਾਜ਼ ਕਰੀ ਜਾਂਦਾ ਸੀ। ਮੈਂ ਕਿਹਾ ਪਤਾ ਨਹੀਂ ਕੀ ਪ੍ਰੋਬਲਮ ਹੈ, ਹੁਣ ਦਿਖਾਉਣਾ ਪੈਣਾ, ਨਵੇਂ ਤੋਂ ਨਵਾਂ ਖਰਚਾ ਆਈ ਜਾਂਦਾ। ਤੇ ਇੱਥੇ ਧੁੱਪ ਵੀ ਨਿਕਲ ਚੁੱਕੀ ਸੀ, ਤੁਸੀਂ ਦੇਖ ਹੀ ਰਹੇ ਹੋ। ਤੇ ਧੁੱਪ ਅੱਜ ਬਹੁਤ ਵਧੀਆ ਸੀ ਵੈਸੇ ਤਾਂ, ਤੇ ਪਰ ਹਵਾ ਬਾਹਲੀ ਠੰਡੀ ਚੱਲ ਰਹੀ ਸੀ। ਤੇ ਇੱਥੇ ਫਿਰ ਮੈਂ ਦੁੱਧ ਨੂੰ ਵੀ ਉਬਾਲਾ ਦੇਤਾ ਸੀ ਤੇ ਦੁੱਧ ਨੂੰ ਗਰਮ ਕਰਕੇ ਰੱਖਤਾ ਸੀ। ਤੇ ਇੱਥੇ ਮੈਂ ਬਸ ਹੈ ਨਾ ਸਾਫ਼ ਕਰੀ ਜਾਂਦੀ ਸੀ, ਨਾਲ ਨਾਲ ਭਾਂਡੇ ਭੁੰਡੇ ਮਾਂਜਤੇ ਸੀ, ਸੈਲਫ ਵਗੈਰਾ ਸਾਫ਼ ਕਰਨੀ ਸੀ। ਫਿਰ ਮੈਂ ਇੱਧਰ ਡੱਬੇ ਜਿਹੇ ਕੱਢੇ ਸੀ ਇਹਦੇ ਵਿੱਚੋਂ ਤੇ ਬਾਰੀ ਦੇ ਵਿੱਚੋਂ ਕੱਢ ਕੇ ਇੱਥੇ ਵੀ ਮੈਂ ਕੱਪੜਾ ਫੇਰ ਦੂੰਗੀ ਚੰਗੀ ਤਰ੍ਹਾਂ। ਤੇ ਬਸ ਜੀ ਇੱਥੇ ਮੈਂ ਚੰਗੀ ਤਰ੍ਹਾਂ ਸੈਲਫ ਵਗੈਰਾ ਸਾਫ਼ ਕਰ ਦੂੰ ਤੇ ਗੈਸ ਕਰ ਦੂੰਗੀ ਤੇ ਡੱਬੇ ਵਗੈਰਾ ਸਾਫ਼ ਕਰਕੇ ਇਹਨੂੰ ਸੈੱਟ ਕਰਕੇ ਰੱਖ ਦੂੰਗੀ। ਤੇ ਬਸ ਜੀ ਇੱਥੇ ਮੈਂ ਸੈਲਫ ਵਗੈਰਾ ਸਾਫ਼ ਕਰ ਦੂੰਗੀ ਚੰਗੀ ਤਰ੍ਹਾਂ ਤੇ ਉਸ ਤੋਂ ਬਾਅਦ ਮੇਰਾ ਕੰਮ ਇੱਥੇ ਨਿ- ਨਿਬੜ ਜੂਗਾ। ਤੇ ਇੱਥੇ ਕਰਦੇ ਵੀਡੀਓ the and. ਅੱਜ ਆਪਾਂ ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਤੇ ਸਾਡਾ ਦੂਸਰਾ ਚੈਨਲ ਆ, ਉਹਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸਪੋਰਟ ਕਰੋ ਤੇ ਲਾਈਕ ਕਰੋ। ਤੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਤੁਹਾਨੂੰ ਦੇਖਦੇ ਆ ਵੀ ਕੀ ਦੇਖਣ ਨੂੰ ਮਿਲੂਗਾ। ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਤੁਹਾਡੇ ਮੂਹਰੇ ਰਿਕੁਐਸਟ ਹੈ। ਤੇ ਸਬਸਕ੍ਰਾਈਬ ਵੀ ਕਰਿਆ ਕਰੋ ਜਿਹੜੇ ਸਾਡੇ ਚੈਨਲ ਦੇ ਉੱਤੇ ਜਿਹੜਾ ਵੀ ਵੀਰ ਭੈਣ ਆਉਂਦਾ। ਤੇ ਬਸ ਜੀ ਇੱਥੇ ਵੀਡੀਓ the and ਕਰਦੇ ਹਾਂ ਤੇ ਸਾਰੇ ਜਣੇ ਖੁਸ਼ ਰਹੋ, ਤੰਦਰੁਸਤੀ ਦੇਵੇ ਮਾਲਕ ਸਾਰਿਆਂ ਨੂੰ ਤੇ ਤਰੱਕੀਆਂ ਬਖਸ਼ੇ। ਬਸ ਜੀ ਇੱਥੇ ਵੀਡੀਓ the and ਕਰਦੇ, ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।